ਹਾਂਜੀ ਦੋਸਤੋ, ਇੱਕ ਵਾਰੀ ਕਹਿੰਦੇ ਜੰਗਲ ਦੇ ਵਿੱਚ ਇੱਕ ਬਾਂਦਰ ਤੇ ਇੱਕ ਗਧਾ ਦੋਨੇ ਲੜੀ ਜਾਂਦੇ ਸੀ, ਮੰਨ ਲਓ ਉਹਨਾਂ ਦੇ ਵਿੱਚ ਜਦਾਈ ਹੋਈ ਜਾਂਦੀ ਸੀ। ਬਾਂਦਰ ਗਧੇ ਨੂੰ ਕਹਿੰਦਾ ਵੀ ਜਿਹੜਾ ਆਸਮਾਨ ਆ ਉਹਦਾ ਰੰਗ ਨੀਲਾ ਹੈਗਾ, ਪਰ ਗਧਾ ਕਹਿੰਦਾ ਜਿਹੜਾ ਆਸਮਾਨ ਆ ਉਹ ਹਰੇ ਰੰਗ ਦਾ। ਬਾਂਦਰ ਆਖੇ ਨੀਲਾ ਰੰਗ ਆਸਮਾਨ ਦਾ ਤੇ ਗਧਾ ਆਖੇ ਹਰਾ ਰੰਗ ਆ। ਤਾਂ ਜਿਹੜੇ ਹੋਰ ਜਾਨਵਰ ਸੀ, ਪੰਛੀ ਸੀ, ਉਹ ਉਹਨਾਂ ਬੰਨੀ ਬੜਾ ਦੇਖਣ, ਉਹਨਾਂ ਨੂੰ ਸਮਝਾਉਣ ਹਨਾ, ਗਧੇ ਨੂੰ ਵੀ ਸਮਝਾਉਣ ਵੀ ਅਸਮਾਨ ਆ ਜਿਹੜਾ ਉਹ ਨੀਲੇ ਰੰਗ ਦਾ। ਉਹ ਬੜੇ ਉਹਨਾਂ ਦੇ ਵਿੱਚ ਜਦਾਈ ਹੋਈ। ਗਧਾ ਮੰਨੇ ਨਾ, ਗਧਾ ਆਖੇ ਨਹੀਂ, ਅਸਮਾਨ ਆ ਜਿਹੜਾ ਉਹ ਹਰੇ ਰੰਗ ਦਾ। ਤਾਂ ਕਰਦੇ ਕਰਾਉਂਦੇ ਗੱਲ ਆ ਜਿਹੜੀ ਉਹ ਜੰਗਲ ਦੇ ਰਾਜੇ ਸ਼ੇਰ ਕੋਲੇ ਪਹੁੰਚ ਗਈ। ਤਾਂ ਸਾਰੇ ਜਾਨਵਰ ਜੰਗਲਾਂ ਦਾ ਇਕੱਠ ਹੋ ਗਿਆ, ਗਧਾ ਵੀ ਉੱਥੇ ਪਹੁੰਚ ਗਿਆ, ਬਾਂਦਰ ਵੀ ਉੱਥੇ ਪਹੁੰਚ ਗਿਆ। ਤਾਂ ਸ਼ੇਰ ਨੇ, ਰਾਜੇ ਨੇ ਪੁੱਛਿਆ ਵੀ ਦੱਸੋ ਕੀ ਗੱਲ ਆ? ਤਾਂ ਬਾਂਦਰ ਕਹਿੰਦਾ ਕਹਿੰਦਾ ਵੀ ਅਹ, ਕਹਿੰਦਾ ਰਾਜਾ ਸਾਹਿਬ, ਗੱਲ ਇਹ ਆ ਵੀ ਮੈਂ ਇਹਨੂੰ ਕਿਹਾ ਗਧੇ ਨੂੰ ਵੀ ਜਿਹੜਾ ਅਸਮਾਨ ਆ ਉਹਦਾ ਰੰਗ ਨੀਲਾ ਹੈਗਾ, ਤਾਂ ਆਪਾਂ ਸਾਰੇ ਹੀ ਜਾਣਦੇ ਆ, ਕਹਿੰਦਾ ਵੀ ਅਸਮਾਨ ਦਾ ਰੰਗ ਨੀਲਾ ਹੈਗਾ। ਇਹ ਕਹਿੰਦਾ ਮੰਨ ਨਹੀਂ ਰਿਹਾ, ਇਹ ਕਹਿੰਦਾ ਵੀ ਅਸਮਾਨ ਦਾ ਰੰਗ ਆ ਜਿਹੜਾ ਉਹ ਹਰਾ ਹੈਗਾ। ਤਾਂ ਉਹਨੇ ਅ, ਸ਼ੇਰ ਨੇ, ਰਾਜੇ ਨੇ ਮਤਲਬ ਗਧੇ ਨੂੰ ਪੁੱਛਿਆ ਵੀ ਤੂੰ ਕੀ ਕਹਿਣਾ? ਗਧਾ ਕਹਿੰਦਾ ਇਹ ਮੰਨ ਨਹੀਂ ਰਹੇ ਜੀ, ਕਹਿੰਦਾ ਜਿਹੜਾ ਇਹ ਅਸਮਾਨ ਆ ਉਹ ਹਰੇ ਰੰਗ ਦਾ, ਕਹਿੰਦਾ ਮੈਂ ਰੋਜ਼ ਦੇ ਨਾਲ ਅਸਮਾਨ ਆ ਜਿਹੜਾ ਹਰੇ ਰੰਗ ਦਾ। ਤਾਂ ਸ਼ੇਰ ਨੇ ਚਲੋ ਦੋਨਾਂ ਦੀਆਂ ਗੱਲਾਂ ਸੁਣੀਆਂ, ਹੋਰ ਜਾਨਵਰਾਂ ਤੋਂ ਵੀ ਉਹਨੇ ਪੁੱਛਿਆ ਵੀ ਕੀ ਫੈਸਲਾ ਹੋਣਾ ਚਾਹੀਦਾ। ਦੂਜੇ ਜਾਨਵਰਾਂ ਨੇ ਵੀ ਕਿਹਾ ਵੀ ਜਿਹੜਾ ਬਾਂਦਰ ਆ ਉਹ ਸਹੀ ਕਹਿੰਦਾ ਵੀ ਅਸਮਾਨ ਆ ਜਿਹੜਾ ਉਹਦਾ ਰੰਗ ਨੀਲਾ ਹੀ ਆ। ਤਾਂ ਕਰਦੇ ਕਰਾਉਂਦੇ ਚਲੋ ਅਖੀਰ ਦੇ ਵਿੱਚ ਜਦੋਂ ਸ਼ੇਰ ਸ਼ੇਰ ਫੈਸਲਾ ਸੁਣਾਉਣ ਲੱਗਿਆ ਤਾਂ ਸ਼ੇਰ ਨੇ ਕੀ ਕਰਿਆ? ਸ਼ੇਰ ਕਹਿੰਦਾ ਵੀ ਜਿਹੜਾ ਬਾਂਦਰ ਆ ਇਹਨੂੰ ਕਹਿੰਦਾ ਇੱਕ ਸਾਲ ਵਾਸਤੇ ਇਹਨੂੰ ਕੀ ਆ ਨਜ਼ਰਬੰਦ ਕਰ ਦਿੱਤਾ ਜਾਵੇ। ਯਾਨੀ ਕਿ ਸ਼ੇਰ ਨੇ ਬਾਂਦਰ ਨੂੰ ਸਜ਼ਾ ਦਿੱਤੀ। ਸਾਰੇ ਜਾਨਵਰ ਬੜੇ ਹੈਰਾਨ ਹੋਏ, ਉਹਨਾਂ ਨੂੰ ਦੁੱਖ ਵੀ ਹੋਇਆ ਵੀ ਯਾਰ ਬਾਂਦਰ ਤਾਂ ਸਹੀ ਸੀ, ਉਹਨੂੰ ਕਿਉਂ ਸਜ਼ਾ ਹੋਈ? ਚਲੋ ਫਿਰ ਵੀ ਜੰਗਲ ਦੇ ਰਾਜੇ ਨੇ ਜਿਹੜਾ ਫੈਸਲਾ ਦੇਤਾ ਉਹ ਮੰਨਣਾ ਪੈਣਾ ਸੀ। ਸਾਰਿਆਂ ਨੇ ਉਹਦਾ ਫੈਸਲਾ ਮੰਨਿਆ, ਸਾਰੇ ਜਾਨਵਰ ਉੱਥੋਂ ਚਲੇ ਗਏ, ਜਾਣ ਲੱਗੇ। ਤਾਂ ਜਦੋਂ ਬਾਂਦਰ ਨੂੰ ਅ, ਮਤਲਬ ਉਹਦੀ ਮਤਲਬ ਸਜ਼ਾ ਵਾਸਤੇ ਨਜ਼ਰਬੰਦ ਕਰਨ ਵਾਸਤੇ ਲਿਜਾਣ ਲੱਗੇ ਤਾਂ ਬਾਂਦਰ ਨੇ ਰਾਜੇ ਨੂੰ ਪੁੱਛਿਆ, ਸ਼ੇਰ ਨੂੰ, ਕਹਿੰਦਾ ਮਹਾਰਾਜ ਮੈਨੂੰ ਇੱਕ ਗੱਲ ਤਾਂ ਦੱਸੋ, ਕਹਿੰਦਾ ਵੀ ਜਦੋਂ ਸੋਨੂੰ ਵੀ ਪਤਾ, ਮੈਨੂੰ ਵੀ ਪਤਾ, ਸਾਰੇ ਜੰਗਲ ਦੇ ਜਾਨਵਰ ਦੂਜੇ ਆ ਉਹ ਵੀ ਕਹਿ ਰਹੇ ਸੀ ਵੀ ਅਸਮਾਨ ਆ ਜਿਹੜਾ ਨੀਲੇ ਰੰਗ ਦਾ, ਫਿਰ ਤੁਸੀਂ ਕਹਿੰਦਾ ਮੈਨੂੰ ਸਜ਼ਾ ਕਿਉਂ ਦਿੱਤੀ? ਤੁਸੀਂ ਕਹਿੰਦਾ ਸੋਨੂੰ ਵੀ ਪਤਾ ਹੈਗਾ ਵੀ ਅਸਮਾਨ ਆ ਜਿਹੜਾ ਨੀਲੇ ਰੰਗ ਦਾ, ਤਾਂ ਤੁਸੀਂ ਗਧੇ ਪਿੱਛੇ ਲੱਗ ਕੇ ਕਹਿੰਦਾ ਮੈਨੂੰ ਸਜ਼ਾ ਕਿਉਂ ਦਿੱਤੀ? ਸ਼ੇਰ ਕਹਿੰਦਾ ਵੀ ਤੈਨੂੰ ਸਜ਼ਾ ਤਾਂ ਦਿੱਤੀ ਹੈ ਵੀ ਤੂੰ ਤਾਂ ਆਉਣਾਗਾ ਜੰਗਲ ਦੇ ਚਲਾਕ ਜਾਨਵਰਾਂ ਦੇ ਵਿੱਚ, ਸਮਝਦਾਰ ਤੇ ਚਲਾਕ ਜਾਨਵਰਾਂ ਦੇ ਵਿੱਚ ਤੂੰ ਤੈਨੂੰ ਗਿਣਿਆ ਜਾਂਦਾ, ਪਰ ਉਹ ਹੈਗਾ ਗਧਾ, ਗਧੇ ਨੂੰ ਤਾਂ ਸਾਰੇ ਮੂਰਖ ਕਹਿੰਦੇ ਆ, ਵੀ ਤੈਨੂੰ ਸਿਰਫ ਇਸ ਗੱਲ ਦੀ ਸਜ਼ਾ ਦਿੱਤੀ ਆ ਵੀ ਤੂੰ ਉਸ ਮੂਰਖ ਗਧੇ ਨਾਲ ਬਹਿਸ ਕੀਤੀ। ਵੀ ਤਾਂ ਕਹਿੰਦੇ ਹੁੰਦੇ ਆ ਵੀ ਕਦੇ ਵੀ ਮੂਰਖ ਬੰਦੇ ਨਾਲ, ਜਿਹਦਾ ਆਪਾਂ ਨੂੰ ਪਤਾ ਵੀ ਜਿਹਦਾ ਇੰਨਾ ਕੀ ਦਿਮਾਗ ਆ, ਉਹਦੇ ਨਾਲ ਸਾਨੂੰ ਕਦੇ ਬਹਿਸ ਨਹੀਂ ਕਰਨੀ ਚਾਹੀਦੀ।